ਸਰਕਾਰ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਸ ਕੇਸ ਤੇ ਕੋਈ ਗੱਲ ਹੀ ਨਾ ਕਰੇ। ਇਹ ਚਾਹੁੰਦੇ ਆ ਕਿ ਖਣੀ ਇਹਨਾਂ ਨੇ ਬਹੁਤ ਕੁਛ ਇਹ ਚੋਂ ਹੱਲ ਕਰ ਲਿਆ। ਪਰ ਮੈਂ ਦੱਸਣਾ ਚਾਹੁੰਦਾ, ਸਰਕਾਰ ਨੇ ਇਹਦੇ ਚੋਂ ਹਜੇ ਸ਼ਿਕੂ ਵੀ ਹੱਲ ਨਹੀਂ ਕੀਤਾ। ਮਲੀਆਮੇਟ ਕੀਤਾ ਇਹਨਾਂ ਦੇ ਨਾਲ, ਇਹਨਾਂ ਨੇ ਮਲੀਆਮੇਟ ਕਰਨ ਦੇ ਨਾਲ ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਦੇ ਮਨਾਂ ਦੇ ਵਿੱਚੋਂ ਇਸ ਕੇਸ ਦੀ ਜਿਹੜੀ ਕਦਰ ਆ ਉਹ ਘਟਾ ਦਿੱਤੀ ਹੈ 2024 ਦੇ ਵਿੱਚ। ਤੇ ਉਹਦਾ ਜਿਹੜਾ ਜੱਜਮੈਂਟ ਆਉਂਦੀ ਆ ਕਿ ਤੁਸੀਂ ਇਹਦੇ 'ਚ ਮਤਲਬ ਬੇਫਾਲਤੂ ਹੀ ਗੱਲਾਂ ਕਰੀ ਜਾਂਦੇ ਹੋ, ਕੋਰਟ 'ਚ ਕੇਸ ਜਿਹੜੇ ਚੰਡੀਗੜ੍ਹ 'ਚ ਚੱਲਣਗੇ, ਉਹ ਡੀਐਸਪੀ ਬਣਾ ਦਿੱਤੇ ਗਏ। ਜਿਹੜੇ ਕੋਈ ਛੋਟੇ ਰੈਂਕ ਦੇ ਸੀ ਉਹਨਾਂ ਨੂੰ ਇੰਸਪੈਕਟਰ ਬਣਾਤਾ, ਜਿਹੜੇ ਡੀਐਸਪੀ ਸੀ ਉਹਨਾਂ ਨੂੰ ਐਸਪੀ ਬਣਾ ਦਿੱਤਾ। ਤਾਂ ਐਸਪੀ ਬਣਾ ਕੇ ਵੀ ਉਹਨਾਂ ਨੂੰ ਇੱਥੇ ਫਰੀਦਕੋਟ ਦੀਆਂ ਕੁਰਸੀਆਂ ਤੇ ਬਿਠਾਤਾ। 129 ਨੰਬਰ ਐਫਆਈਆਰ ਦੇ ਵਿੱਚ ਮੌਜੂਦ ਨੇ, ਅੱਜ ਉਹ ਇੱਥੇ ਵੱਡੀ ਕੁਰਸੀ ਤੇ ਬੈਠੇ ਨੇ, ਜ਼ਿਲ੍ਹੇ ਦੇ ਮਾਲਕ ਬਣ ਕੇ ਬੈਠੇ ਨੇ। ਤਾਂ ਤੁਸੀਂ ਇਹ ਹਿਸਾਬ ਲਾਓ ਵੀ ਉੱਥੇ ਕਿਵੇਂ ਉਹ 'ਚ ਇਨਸਾਫ ਹੋ ਸਕਦਾ। ਕਿਹੜੇ ਨਾਲ ਮੈਂ ਕਹਿੰਦਾ ਕਿ ਜਿਹੜੇ ਲੋਕ ਇੱਥੇ ਫਰੀਦਕੋਟ, ਬਠਿੰਡਾ, ਮੁਕਤਸਰ, ਮੋਗਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭੇਜੇ ਜਾਂਦੇ ਆ, ਸੋਚ ਸਮਝ ਕੇ ਭੇਜਿਆ ਕਰੋ ਕਿ ਭਾਈ ਇਹਨਾਂ ਤੇ ਕਿਹੜੇ ਕੇਸ ਚੱਲਦੇ।
ਨੇ ਕਿ ਉਸ ਸਮੇਂ ਜਦੋਂ ਮੋਰਚਾ ਚੁੱਕਿਆ ਸੀਗਾ ਵੀ ਉਦੋਂ ਸੁਖਰਾਜ ਸਿੰਘ ਨੇ ਫਿਰ ਕਾਹਲੀ ਕਿਉਂ ਕੀਤੀ, ਕਿਉਂ ਸਰਕਾਰ ਦੀਆਂ ਗੱਲਾਂ ਦੇ ਵਿੱਚ ਆ ਗਏ? ਕਿਉਂਕਿ ਲੋਕੀ ਤਾਂ ਕਹਿੰਦੇ ਸੀ ਮੋਰਚਾ ਚੱਲਣਾ ਚਾਹੀਦਾ, ਪਰ ਸਰਕਾਰਾਂ ਨੇ ਇਹਦੇ ਨਾਲ ਇਨਸਾਫ ਨਹੀਂ ਦੇਣਾ, ਪਰ ਅੱਜ ਉਹੀ ਲੋਕਾਂ ਦੀ
ਪਹਿਲਾਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਗੱਲ ਕੀਤੀ ਹੈ ਤੇ ਅੱਜ ਵੀ ਕਰਦੇ ਆ। ਜਿਹੜੇ ਅਧਿਕਾਰੀ ਉੱਥੇ ਗੱਲ ਕਰਕੇ ਮੁੱਕਰੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਉਹ ਕਿਹੜੀਆਂ ਗੱਲਾਂ ਤੇ ਖੜ੍ਹੇ ਨੇ, ਕਿਵੇਂ ਉਹਨਾਂ ਦਾ ਅਸੀਂ ਸੱਚ ਕਹਿ ਕੇ ਆਈਆਂ ਸੀ। ਜਿਹੜੇ ਸਰਕਾਰ ਇਹ ਗੱਲ ਕਹਿ ਕੇ ਆਈ ਸੀ ਕਿ ਅਸੀਂ ਇਹਦੇ ਮਸਲੇ ਹੱਲ ਕਰ ਦਿਆਂਗੇ, ਅਸੀਂ ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰ ਦਿਆਂਗੇ, ਉਹਨਾਂ ਨੇ ਕੀ ਕੀਤਾ? ਗੱਲ ਤਾਂ ਇੱਥੇ ਹੈ ਕਿ ਉਹਨਾਂ ਨੂੰ ਅਸੀਂ ਸਵਾਲ ਕਦੋਂ ਕਰਾਂਗੇ?
2015 ਦੇ ਵਿੱਚ ਸ਼੍ਰੀ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਉਸ ਤੋਂ ਬਾਅਦ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ ਵਾਪਰਦਾ। ਕਾਫੀ ਲੰਮਾ ਸਮਾਂ ਬੀਤ ਚੁੱਕਿਆ, ਪਰ ਇਨਸਾਫ ਲਈ ਲਗਾਤਾਰ ਪਰਿਵਾਰ ਵੀ ਅਤੇ ਸਿੱਖ ਕੌਮ ਜੂਝ ਰਹੀ ਹੈ, ਪਰ ਸਰਕਾਰਾਂ ਦੇ ਸਵਾਲ ਖੜ੍ਹੇ ਹੁੰਦੇ ਨੇ। ਅੱਜ ਫਰੀਦਕੋਟ ਦੇ ਵਿੱਚ ਦੁਬਾਰਾ ਫੇਰ ਭਾਈ ਸੁਖਰਾਜ ਸਿੰਘ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੁਖਰਾਜ ਸਿੰਘ ਜੀ, ਹੁਣ ਜੋ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਕਾਰਵਾਈ ਆਈ, ਕੱਲ੍ਹ ਵੀ ਜੋ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ ਕਿ ਇਹ ਕੇਸ ਬਾਹਰ ਜਾਣਗੇ, ਪਹਿਲਾਂ ਫਰੀਦਕੋਟ ਦੇ ਵਿੱਚ ਸੀ, ਇਹ ਚੀਜ਼ ਨੂੰ ਤੁਸੀਂ ਪਹਿਲਾਂ ਕਿਵੇਂ ਦੇਖਦੇ?
ਦੇਖੋ ਜੀ, ਸਭ ਤੋਂ ਵੱਡੀ ਫਟਕਾਰ ਆ ਜਿਹੜੀ ਉਹ 9 ਤਰੀਕ ਨੂੰ ਪਈ ਆ ਤੇ ਆਪਾਂ ਨੂੰ ਕੱਲ੍ਹ ਮੀਡੀਆ ਜ਼ਰੀਏ ਪਤਾ ਲੱਗਿਆ। ਹਾਲਾਂਕਿ ਇਹ ਕੰਮ ਸਰਕਾਰ ਦਾ ਸੀ ਬਾਹਰ ਕੱਢਣਾ। ਸਰਕਾਰ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ ਕਿ ਇਸ ਕੇਸ ਤੇ ਕੋਈ ਗੱਲ ਹੀ ਨਾ ਕਰੇ। ਇਹ ਚਾਹੁੰਦੇ ਆ ਕਿ ਖਣੀ ਇਹਨਾਂ ਨੇ ਬਹੁਤ ਕੁਛ ਇਹ ਚੋਂ ਹੱਲ ਕਰ ਲਿਆ। ਪਰ ਮੈਂ ਦੱਸਣਾ ਚਾਹੁੰਦਾ, ਸਰਕਾਰ ਨੇ ਇਹਦੇ ਚੋਂ ਹਜੇ ਸ਼ਿਕੂ ਵੀ ਹੱਲ ਨਹੀਂ ਕੀਤਾ, ਹਜੇ ਇਹਨਾਂ ਨੇ ਸਿਰ ਚੋਂ ਪੂਣੀ ਵੀ ਨਹੀਂ ਕੱਤੀ। ਆਪਾਂ ਛੋਟੇ ਸ਼ਬਦਾਂ 'ਚ ਗੱਲ ਕਰੀਏ ਕਿ ਇਹਨਾਂ ਨੇ 10% ਇਸ ਕੇਸ ਦਾ ਹੱਲ ਨਹੀਂ ਕੀਤਾ, ਜਿੱਥੇ 90% ਮਲੀਆਮੇਟ ਕੀਤਾ ਇਹਨਾਂ ਦੇ ਨਾਲ। ਇਹਨਾਂ ਨੇ ਮਲੀਆਮੇਟ ਕਰਨ ਦੇ ਨਾਲ ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਦੇ ਮਨਾਂ ਦੇ ਵਿੱਚੋਂ ਇਸ ਕੇਸ ਦੀ ਜਿਹੜੀ ਕਦਰ ਆ ਉਹ ਘਟਾ ਦਿੱਤੀ ਹੈ। ਇਹ ਸਰਕਾਰ ਦੀ ਜਿਹੜੀ ਇਹ ਪ੍ਰਾਪਤੀ ਰਹੀ ਹੈ। ਉਹ ਕਿਉਂ? ਕਿਉਂਕਿ ਦੋਸ਼ੀਆਂ ਦੇ ਵਕੀਲ ਏਜੀ ਲੱਗ ਰਹੇ। ਸਭ ਤੋਂ ਵੱਡਾ ਮੇਨ ਦੋਸ਼ੀ ਸਾਡੇ ਇਸ ਕਾਂਡ ਦਾ ਜਾਂ ਇਸ ਦੁਖਾਂਤ ਦਾ ਰਾਮ ਰਹੀਮ ਆ। ਉਹਦਾ ਵਕੀਲ ਆ ਜਿਹੜਾ ਘਈ, ਉਹਨੂੰ ਚੱਕ ਕੇ ਏਜੀ ਲਾ ਰਹੇ ਹੋ ਤੁਸੀਂ।
ਉਸ ਤੋਂ ਬਾਅਦ ਜੇ ਉਹਦੇ ਤੇ ਗੱਲ ਉੱਠਦੀ ਹੈ, ਚੱਕ ਕੇ ਸੈਣੀ ਦਾ ਚਹੇਤਾ ਲਾਤਾ, ਸੈਣੀ ਤੋਂ ਬਾਅਦ ਕੋਈ ਹੋਰ ਦੋ ਅਧਿਕਾਰੀ ਉਹਨਾਂ ਦਾ ਲਾਤਾ, ਫਿਰ ਜਿਹੜੇ ਲੱਗਦੇ ਆ ਉਹ ਅਸਤੀਫਾ ਦੇ ਕੇ ਉੱਠ ਜਾਂਦੇ ਆ। ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇੱਕ ਸਰਕਾਰ ਨੇ SPL ਪਾਈ ਸੀ, ਕੋਈ ਪਟੀਸ਼ਨ ਪਾਈ ਸੀ 2024 ਦੇ ਵਿੱਚ, ਤੇ ਉਹਦਾ ਜਿਹੜਾ ਜੱਜਮੈਂਟ ਆਉਂਦੀ ਆ ਕਿ ਤੁਸੀਂ ਇਹਦੇ 'ਚ ਮਤਲਬ ਬੇਫਾਲਤੂ ਹੀ ਗੱਲਾਂ ਕਰੀ ਜਾਂਦੇ ਹੋ, ਕੋਰਟ 'ਚ ਕੇਸ ਜਿਹੜੇ ਚੰਡੀਗੜ੍ਹ 'ਚ ਚੱਲਣਗੇ। ਤਾਂ ਪਹਿਲਾਂ ਤਾਂ ਤੁਹਾਨੂੰ ਉਹ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਕੇਸ ਟਰਾਂਸਫਰ ਤਾਂ ਹੋ ਹੀ ਚੁੱਕਿਆ। 24 ਦੇ ਵਿੱਚ ਜਦੋਂ ਕੇਸ ਟਰਾਂਸਫਰ ਹੀ ਹੋ ਗਿਆ ਤੇ ਤੁਸੀਂ ਉਹਦੇ ਤੇ ਵਧੀਆ ਤਰੀਕੇ ਨਾਲ ਉੱਥੇ ਆਪਦੇ ਵਕੀਲ ਪੇਸ਼ ਕਰੋ, ਕੋਈ ਚੰਗੀ ਸੈੱਟ ਬਣਾਓ ਵਕੀਲਾਂ ਦੀ ਜਿਹੜੀ ਇੱਥੇ ਕੰਮ ਕਰੇ। ਤੁਸੀਂ ਕੰਮ ਉਹਦੇ ਤੇ ਕਰਨਾ ਨਹੀਂ, ਸੈੱਟ ਉਹਦੇ ਤੇ ਕੋਈ ਬਣਾਉਣੀ ਨਹੀਂ, ਤੇ ਲੋਕਾਂ ਨੂੰ ਐਵੇਂ ਮੂਰਖ ਬਣਾਈ ਜਾਣਾ ਕਿ ਅਸੀਂ ਇੱਥੇ ਬਹੁਤ ਕੁਝ ਕਰਤਾ ਜਾਂ ਬਹੁਤ ਕੁਝ ਹੱਲ ਕਰ ਦੇਣਾ, ਤੇ ਸਰਕਾਰ ਤੁਹਾਡੀ ਪਟੀਸ਼ਨ ਤੇ ਤੁਹਾਨੂੰ ਹੀ ਲਾਹਨਤਾਂ ਪਾ ਰਹੀ ਹੈ।
ਇਸ ਕੇਸ ਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਦੀ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਨਜ਼ਰ ਆ ਰਿਹਾ, ਕਿਉਂਕਿ ਅਹਿਮ ਮੁੱਦਾ ਸ਼੍ਰੀ ਗੁਰੂ ਸਿੰਘ ਬੇਅਦਬੀ ਦਾ, ਇਨਸਾਫ ਦੀ ਗੱਲ ਆ, ਪਿਛਲੀਆਂ ਸਰਕਾਰਾਂ ਵੱਲੋਂ ਵੀ ਕੀਤੀ ਗਈ ਸੀ, ਅੱਜ ਉਹ ਕਿਹੜੇ ਫਰੰਟ ਤੇ ਬੈਠੀਆਂ। ਇਸ ਸਰਕਾਰ ਵੱਲੋਂ ਵੀ ਦਾਅਵਾ ਕੀਤਾ ਗਿਆ ਸੀ 24 ਘੰਟੇ 'ਚ ਹੱਲ ਕਰਾਂਗੇ, ਪਰ ਜਿਹੜਾ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਜਿਹੜੇ ਇਹਨਾਂ ਦੇ ਚਹੇਤੇ ਨੇ ਜਾਂ ਜਿਹੜੇ ਕੁਝ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਇਸ ਕੇਸ ਵਿੱਚ ਨਾਮਜ਼ਦ ਨੇ, ਉਹ ਮੌਜੂਦਾ ਅੱਜ ਐਸਪੀ ਲੱਗੇ ਨੇ ਜਾਂ ਕਿਤੇ ਡੀਐਸਪੀ ਨੂੰ ਪ੍ਰਮੋਟ ਕੀਤਾ ਗਿਆ।
ਬਿਲਕੁਲ ਜੀ, ਜਿਹੜੇ ਉਦੋਂ ਇੰਸਪੈਕਟਰ ਸੀ ਉਹ ਡੀਐਸਪੀ ਬਣਾ ਦਿੱਤੇ ਗਏ, ਜਿਹੜੇ ਕੋਈ ਛੋਟੇ ਰੈਂਕ ਦੇ ਸੀ ਉਹਨਾਂ ਨੂੰ ਇੰਸਪੈਕਟਰ ਬਣਾਤਾ, ਜਿਹੜੇ ਡੀਐਸਪੀ ਸੀ ਉਹਨਾਂ ਨੂੰ ਐਸਪੀ ਬਣਾ ਦਿੱਤਾ, ਤਾਂ ਐਸਪੀ ਬਣਾ ਕੇ ਵੀ ਉਹਨਾਂ ਨੂੰ ਇੱਥੇ ਫਰੀਦਕੋਟ ਦੀਆਂ ਕੁਰਸੀਆਂ ਤੇ ਬਿਠਾਤਾ। 129 ਨੰਬਰ FIR ਦੇ ਵਿੱਚ ਮੌਜੂਦ ਨੇ, ਅੱਜ ਉਹ ਇੱਥੇ ਵੱਡੀ ਕੁਰਸੀ ਤੇ ਬੈਠੇ ਨੇ, ਜ਼ਿਲ੍ਹੇ ਦੇ ਮਾਲਕ ਬਣ ਕੇ ਬੈਠੇ ਨੇ। ਤਾਂ ਤੁਸੀਂ ਇਹ ਹਿਸਾਬ ਲਾਓ ਵੀ ਉੱਥੇ ਕਿਵੇਂ ਉਹ 'ਚ ਇਨਸਾਫ ਹੋ ਸਕਦਾ।
ਕਿਹੜੇ ਐਸਪੀ ਦੀ ਗੱਲ ਕਰ ਰਹੇ ਹੋ, ਜਿਹੜੇ ਇੱਥੇ ਜਿਹੜੇ ਨਵੇਂ ਆਏ ਨੇ ਜਾਂ ਕੋਈ ਪੁਰਾਣੇ?
ਬਿਲਕੁਲ ਨਵੇਂ ਆਏ ਜੀ, ਹੁਣ ਹੀ ਥੋੜੇ ਦਿਨ ਪਹਿਲਾਂ ਹੀ ਪੋਸਟ ਹੋਈ ਹੈ, ਜਦੋਂ ਆ ਪੰਜਾਬ ਦੇ ਕਈ ਵੱਡੇ ਅਧਿਕਾਰੀ, ਪੀਪੀਸੀ ਅਧਿਕਾਰੀ, ਪੀਸੀਐਸ ਅਧਿਕਾਰੀ ਬਦਲੇ ਗਏ ਆ ਤੇ ਉਹਦੇ ਵਿੱਚ ਆਈਪੀਐਸ ਇੱਕ ਦੋ ਬਦਲੇ ਗਏ ਆ, ਤੇ ਉਹਨਾਂ ਦੇ ਵਿੱਚ ਹੀ ਇਹਨਾਂ ਦਾ ਨਾਂ ਸੰਦੀਪ ਸਿੰਘ ਵਡੇਰਾ 129 ਨੰਬਰ FIR ਦੇ ਵਿੱਚ ਨੇ। ਪੜ੍ਹੋ ਤੁਸੀਂ FIR, ਮੈਂ ਤੁਹਾਨੂੰ ਦਿੰਦਾ। ਤਾਂ ਇਹੋ ਜਿਹੇ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਕਿ ਜਿਨ੍ਹਾਂ ਦੀ ਜਗ੍ਹਾ ਜੇ ਕੋਈ ਨਹੀਂ ਆ ਉਹ ਜੀ ਤਾਂ ਖੁੱਡੇ ਲਾਈਨ ਜਿਹਨੂੰ ਆਪਾਂ ਕਹਿੰਦੇ ਸਾਈਡਾਂ ਤੇ ਚਾਹੀਦੇ ਆ, ਇਹਨਾਂ ਜ਼ਿਲ੍ਹਿਆਂ ਦੇ ਇਰਦ ਗਿਰਦ ਨਹੀਂ ਚਾਹੀਦੇ।
ਉਹ ਨਾ ਇਹ ਏਰੀਏ ਦੀ ਗੱਲ ਕਰੀਏ ਤਾਂ ਕਿਉਂਕਿ ਮੇਨ ਸਭ ਤੋਂ ਵੱਡਾ ਇਸ਼ੂ ਇਹ ਚੀਜ਼ ਦਾ ਇੱਥੇ ਖੜਾ ਹੋਇਆ ਸੀ ਕਿ ਫਰੀਦਕੋਟ ਦੇ ਵਿੱਚ ਸਾਰੇ ਘਟਨਾਵਾਂ ਵਾਪਰ, ਪਰ ਫਰੀਦਕੋਟ ਦੇ ਵਿੱਚ ਹੀ ਸਾਰੇ ਅਧਿਕਾਰੀ ਇੱਥੇ ਲੱਗੇ।
ਜੇ ਫਰੀਦਕੋਟ ਦੇ ਵਿੱਚ ਅਧਿਕਾਰੀ ਲੱਗਣਗੇ ਤਾਂ ਮੈਨੂੰ ਇਹ ਲਾ ਲਓ ਵੀ ਇਹ ਸਾਰੇ ਸਾਡੇ ਵਰਗੇ ਤਾਂ ਹੈ ਨਹੀਂ ਵੀ ਤੁਰੇ ਫਿਰਨਗੇ ਬੰਦੇ। ਅੱਜ ਨਿੱਕੇ ਜਿਹਾ ਕੋਈ ਕੇਸ ਪੈ ਜੇ ਡਰ ਜਾਂਦੇ ਆ, ਅਗਲਾ ਕਹਿੰਦਾ ਵੀ ਪਤਾ ਨਹੀਂ ਕੀ ਕਰ ਦੇਣਗੇ। ਸੋ ਉਹੀ ਤਰੀਕੇ ਦੇ ਨਾਲ ਮੈਂ ਕਹਿੰਦਾ ਕਿ ਜਿਹੜੇ ਲੋਕ ਇੱਥੇ ਫਰੀਦਕੋਟ, ਬਠਿੰਡਾ, ਮੁਕਤਸਰ, ਮੋਗਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭੇਜੇ ਜਾਂਦੇ ਆ, ਸੋਚ ਸਮਝ ਕੇ ਭੇਜਿਆ ਕਰੋ ਕਿ ਭਾਈ ਇਹਨਾਂ ਤੇ ਕਿਹੜੇ ਕੇਸ ਚੱਲਦੇ ਆ। ਇੱਥੇ ਕੋਈ ਕਰਪਸ਼ਨ ਕਰਦਾ ਨਿੱਕਾ ਜਿਹਾ ਅਧਿਕਾਰੀ ਫੜਿਆ ਜਾਂਦਾ, ਉਹਦਾ ਤੁਸੀਂ ਨੰਬਰ ਬਦਲ ਕੇ ਦੂਜੇ ਜ਼ਿਲ੍ਹੇ ਦਾ ਕਰ ਦਿੰਦੇ ਤੇ ਇਹਨਾਂ ਨੂੰ ਨਹੀਂ ਰੋਕ ਸਕਦੇ ਜਿਨ੍ਹਾਂ ਦੇ ਅੰਡਰ ਪੂਰੇ ਜ਼ਿਲ੍ਹੇ ਦੀ ਪੁਲਿਸ ਆ ਜਾਂਦੀ ਆ।
ਸੁਖਰਾਜ ਸਿੰਘ, ਇੱਕ ਆਪਾਂ ਗੱਲ ਕਰੀਏ, ਪਿਛਲੇ ਸਮੇਂ ਤੁਸੀਂ ਕਾਫੀ ਸੰਘਰਸ਼ ਤੇ ਬੈਠੇ ਰਹੇ ਹੋ, ਕਾਫੀ ਮੰਤਰੀ ਤੁਹਾਡੇ ਕੋਲ ਆਉਂਦੇ ਰਹੇ ਆ, ਵਿਸ਼ਵਾਸ ਦਿਵਾਉਂਦੇ ਰਹੇ ਆ, ਕਿਉਂਕਿ ਲੋਕ ਸਵਾਲ ਕਰ ਦਿੰਦੇ ਨੇ ਕਿ ਉਸ ਸਮੇਂ ਜਦੋਂ ਮੋਰਚਾ ਚੁੱਕਿਆ ਸੀਗਾ ਵੀ ਉਦੋਂ ਸੁਖਰਾਜ ਸਿੰਘ ਨੇ ਫਿਰ ਕਾਹਲੀ ਕਿਉਂ ਕੀਤੀ, ਕਿਉਂ ਸਰਕਾਰ ਦੀਆਂ ਗੱਲਾਂ ਦੇ ਵਿੱਚ ਆ ਗਏ? ਕਿਉਂਕਿ ਲੋਕੀ ਤਾਂ ਕਹਿੰਦੇ ਸੀ ਮੋਰਚਾ ਚੱਲਣਾ ਚਾਹੀਦਾ, ਪਰ ਸਰਕਾਰਾਂ ਨੇ ਇਹਦੇ ਨਾਲ ਇਨਸਾਫ ਨਹੀਂ ਦੇਣਾ, ਪਰ ਅੱਜ ਉਹੀ ਲੋਕਾਂ ਦੀ ਗੱਲ ਮੈਂ ਨਾਲ ਸੱਚੀ ਹੋਈ ਹੈ।
ਮੋਰਚਾ ਚਲਾਉਣ ਦੇ ਨਾਲ ਜੇ ਇਨਸਾਫ ਮਿਲਦਾ ਤਾਂ ਮੋਰਚਾ ਅੱਜ ਚੰਡੀਗੜ੍ਹ 'ਚ ਵੀ ਚੱਲੀ ਜਾਂਦਾ, ਇਸੇ ਇਸ਼ੂ ਤੇ ਹੀ ਚੱਲੀ ਜਾਂਦਾ।
ਮੋਰਚੇ ਕਿਸਾਨੀ ਦੇ ਕਿੰਨੇ ਚੱਲੀ ਜਾਂਦੇ ਆ, ਮੋਰਚੇ ਮਾਸਟਰਾਂ ਦੇ ਕਿੰਨੇ ਚੱਲੀ ਜਾਂਦੇ ਆ, ਮੋਰਚੇ ਕੱਚੇ ਦੇ ਜਿਹੜੇ EMPLOYE ਉਹਨਾਂ ਦੇ ਕਿੰਨੇ ਚੱਲੀ ਜਾਂਦੇ ਆ, ਕੋਈ ਟੈਂਕੀਆਂ ਤੇ ਚੜ੍ਹੀ ਜਾਂਦਾ। ਸਰਕਾਰ ਨੇ ਹੱਲ ਕਿਹੜਾ ਕੀਤਾ? ਕਿ ਅਸੀਂ ਆਪਣੇ ਆਪ ਨੂੰ ਹੀ ਪਹਿਲਾਂ ਹੀ ਅਸੀਂ ਆਪਦੇ ਆਪ ਮਤਲਬ ਪਰਿਵਾਰਾਂ ਦੇ ਜੀਅ ਗਵਾ ਲਏ ਆ ਤੇ ਉਸ ਤੋਂ ਬਾਅਦ ਜੇ ਆਪਣੇ ਆਪ ਨੂੰ ਹੀ ਮਾਰ ਲਈਏ ਤਾਂ ਜੇ ਸੰਤੁਸ਼ਟੀ ਮਿਲਦੀ ਤਾਂ ਮੈਨੂੰ ਵੀ ਕੋਈ ਇਤਰਾਜ਼ ਨਹੀਂ, ਆਪਾਂ ਬੈਠ ਸਕਦੇ ਹਾਂ। ਪਰ ਗੱਲ ਇਹ ਆ ਕਿ ਇਹ ਠਾਣੇ ਹੀ ਆ ਵੀ ਆਪਾਂ ਸਰਕਾਰ ਦੇ ਬਰਾਬਰ ਹੋ ਕੇ ਕਿਉਂ ਨਾ ਲੜੀਏ। ਅੱਜ ਜੇ ਤੁਰੇ ਫਿਰਦੇ ਅਸੀਂ ਕਿਸੇ ਅਧਿਕਾਰੀ ਦੇ ਗੇਟ ਤੇ ਜਾ ਕੇ ਖੜ੍ਹਦੇ ਹਾਂ ਤਾਂ ਉਹਨੂੰ ਅਗਲੇ ਨੂੰ ਇਹ ਤਾਂ ਲੱਗਦਾ ਨਾ ਕਿ ਵੀ ਇੱਥੇ ਪਹੁੰਚ ਕੀਤੀ ਆ, ਤੇ ਜੇ ਇੱਕ ਥਾਂ ਬੈਠੇ ਅਗਲਾ ਕਹਿੰਦਾ ਬੈਠੇ ਬੈਠੇ ਰਹਿਣ ਦਿਓ। ਸੋ ਜੇ ਅਸੀਂ ਉੱਥੋਂ ਮੋਰਚਾ ਚੱਕਿਆ ਸੀ, ਉੱਥੇ ਗੁਰੂ ਸਾਹਿਬ ਮੌਜੂਦ ਸੀਗੇ। ਤੁਸੀਂ ਇਹ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੇ ਅਧਿਕਾਰੀਆਂ ਨੇ ਉੱਥੇ ਗੱਲ ਕੀਤੀ ਆ, ਉੱਥੇ ਕਿਹਾ ਵੀ ਇਹ ਦਿਨਾਂ ਦੇ ਵਿੱਚ ਜਿਹੜਾ ਰਹਿ ਗਿਆ ਹੋ ਜਾਊਗਾ, ਇੰਨਾ ਅਸੀਂ ਕਰਤਾ। ਤਾਂ ਫਿਰ ਜਿੱਥੇ ਗੁਰੂ ਸਾਹਿਬ ਆਪ ਮੌਜੂਦ ਹੋਣ, ਉਹਦੇ ਸਾਹਮਣੇ ਖੜ੍ਹ ਕੇ ਦੋ ਬੰਦਿਆਂ ਨੇ ਆਪਾਂ ਕਮਿਟਮੈਂਟ ਕਰ ਲਈ ਤੇ ਆਪਾਂ ਉਸ ਕਮਿਟਮੈਂਟ ਤੇ ਖੜੀਏ ਹੀ ਨਾ, ਤਾਂ ਫਿਰ ਸਾਡਾ ਉਸ ਗੁਰੂ ਨੂੰ ਮੰਨਣ ਦਾ ਫਾਇਦਾ ਹੀ ਕੀ ਜੇ ਅਸੀਂ ਉਹ ਗੱਲ ਤੇ ਨਾ ਖੜ੍ਹ ਗਏ। ਤਾਂ ਅਸੀਂ ਤਾਂ ਪਹਿਲਾਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਗੱਲ ਕੀਤੀ ਹੈ ਤੇ ਅੱਜ ਵੀ ਕਰਦੇ ਹਾਂ। ਜਿਹੜੇ ਅਧਿਕਾਰੀ ਉੱਥੇ ਗੱਲ ਕਰਕੇ ਮੁੱਕਰੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਉਹ ਕਿਹੜੀਆਂ ਗੱਲਾਂ ਤੇ ਖੜ੍ਹੇ ਨੇ, ਕਿਵੇਂ ਉਹਨਾਂ ਦਾ ਅਸੀਂ ਸੱਚ ਮੰਨਾਂਗੇ। ਤਾਂ ਜਿਵੇਂ 2015 ਵਾਲਿਆਂ ਨੂੰ ਖਮਿਆਜਾ ਭੁਗਤਣਾ ਪਿਆ, ਅੱਜ ਤੱਕ ਭੁਗਤ ਰਹੇ ਆ ਇਸ ਇਸ਼ੂ ਦੇ ਉੱਤੇ ਰਾਜਨੀਤੀ ਕਰਕੇ, ਤਾਂ ਬਖਸ਼ੇ ਇਹ ਵੀ ਨਹੀਂ ਜਾਣਗੇ। ਇਹ ਵੀ 1.5 ਸਾਲ ਹੀ ਰਹਿ ਗਿਆ, ਇਹ ਵੀ ਲੋਕਾਂ ਦੀ ਕਚਹਿਰੀ 'ਚ ਹੀ ਆਉਣਾ। ਤੇ ਜੋ ਇਹਨਾਂ ਦੀਆਂ ਗੱਲਾਂ, ਪਹਿਲੀ ਸਰਕਾਰ ਹੋਊਗੀ, ਜੇ ਆਪਾਂ ਪੋਲੀਟੀਕਲੀ ਵੀ ਦੇਖੀਏ, ਪਹਿਲੀ ਸਰਕਾਰ ਹੋਊਗੀ, ਸਰਕਾਰ ਹੁੰਦਿਆਂ ਹੋਇਆਂ ਜਿਨ੍ਹਾਂ ਦੇ ਐਮਐਲਏ ਨੂੰ ਅੱਜ ਘੇਰਿਆ ਜਾ ਰਿਹਾ। ਨਹੀਂ ਇਹ ਹੁੰਦਾ ਸੀ ਆਪੋਜੀਸ਼ਨ ਘੇਰਦੀ ਹੁੰਦੀ ਸੀਗੀ, ਤੇ ਅੱਜ ਲੋਕ ਘੇਰ ਰਹੇ ਉਹ ਜਿਨ੍ਹਾਂ ਨੇ ਉਹਨਾਂ ਨੂੰ ਬਣਾਇਆ।
ਸਰ ਜੀ, ਮੇਰਾ ਲਾਸਟ ਸਵਾਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰ ਜਾਂ ਸਿੱਖ ਕੌਮ ਸਰਕਾਰ ਤੋਂ ਇਨਸਾਫ ਦੀ ਝਾਕ ਰੱਖ ਸਕਦੀ ਹੈ ਜਾਂ ਫਿਰ ਗੁਰੂ ਸਾਹਿਬਾਨਾਂ ਤੇ ਆਸ ਰਹਿ ਗਈ ਤੇ ਜਾਂ ਫਿਰ ਕੋਈ ਸੰਘਰਸ਼ ਤੁਸੀਂ ਵਿੱਢ ਸਕਦੇ ਹੋ?
ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਦੋਸ਼ੀ ਮੰਨੇ ਆ। ਅਕਾਲ ਤਖਤ ਸਿੱਖਾਂ ਦੀ ਸਿਰਮੌਰ ਸੰਸਥਾ, ਉੱਥੇ ਖੜ੍ਹ ਕੇ ਉਹਨਾਂ ਲੋਕਾਂ ਨੇ ਆਪਦੇ ਗੁਨਾਹ ਕਬੂਲ ਕੀਤੇ ਆ। ਸਾਨੂੰ ਗੁਰੂ ਸਾਹਿਬ ਤੇ ਪੂਰਨ ਭਰੋਸਾ, ਉੱਥੋਂ ਅਦਾਲਤ ਦੇ ਉਸ ਕਚਹਿਰੀ ਦੇ ਵਿੱਚੋਂ ਇਨਸਾਫ ਹੋਣਾ ਹੀ ਹੋਣਾ ਤੇ ਉਹਦੇ 'ਚ ਉਹਨਾਂ ਨੂੰ ਸਜ਼ਾ ਵੀ ਲੱਗੀਆਂ ਤੇ ਲੱਗ ਵੀ ਰਹੀਆਂ ਤੇ ਲੱਗਣਗੀਆਂ ਵੀ। ਪਰ ਜਿਹੜੀਆਂ ਦੁਨਿਆਵੀ ਅਦਾਲਤਾਂ ਇਹ ਕਹਿ ਕੇ ਆਈਆਂ ਸੀ, ਜਿਹੜੇ ਸਰਕਾਰ ਇਹ ਗੱਲ ਕਹਿ ਕੇ ਆਈ ਸੀ ਕਿ ਅਸੀਂ ਇਹਦੇ ਮਸਲੇ ਹੱਲ ਕਰ ਦਿਆਂਗੇ, ਅਸੀਂ ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰ ਦਿਆਂਗੇ, ਉਹਨਾਂ ਨੇ ਕੀ ਕੀਤਾ? ਗੱਲ ਤਾਂ ਇੱਥੇ ਹੈ ਕਿ ਉਹਨਾਂ ਨੂੰ ਅਸੀਂ ਸਵਾਲ ਕਦੋਂ ਕਰਾਂਗੇ? ਧੰਨਵਾਦ।
ਉਹ ਇਹ ਸਨ ਸੁਖਰਾਜ ਸਿੰਘ, ਕਿਉਂਕਿ ਲਗਾਤਾਰ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਇਹਨਾਂ ਦੇ ਪਿਤਾ ਕ੍ਰਿਸ਼ਨ ਭਗਵਾਨ ਸਿੰਘ ਜੋ ਉਸ ਸਮੇਂ ਸ਼ਹੀਦ ਹੁੰਦੇ ਸਨ, ਲਗਾਤਾਰ ਉਸ ਲਈ ਸੰਘਰਸ਼ ਕਰ ਰਹੇ ਨੇ ਤੇ ਹਰ ਇੱਕ ਜੋ ਪੈਰਵਾਈ ਦੇ ਕੇਸਾਂ ਦੀ ਪੈਰਵਾਈ ਲਈ ਅੱਗੇ ਆ ਰਹੇ ਨੇ। ਤੇ ਹੁਣ ਵੀ ਜੋ ਜਿਹੜਾ ਹਾਈ ਕੋਰਟ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕੇਸ ਸ਼ਿਫਟ ਕੀਤੇ ਗਏ ਨੇ, ਇੱਥੇ ਉਹਨਾਂ ਵੱਲੋਂ ਆਪਣਾ ਵਕੀਲ ਖੜ੍ਹਾ ਕੀਤਾ ਗਿਆ ਅਤੇ ਸਰਕਾਰ ਤੇ ਸਵਾਲ ਖੜ੍ਹੇ ਕੀਤੇ ਗਏ ਨੇ ਕਿ ਸਰਕਾਰ ਲਗਾਤਾਰ ਜਿਹੜੇ ਪੁਲਿਸ ਮੁਲਾਜ਼ਮ ਨੇ ਇਸ ਮਾਮਲਿਆਂ ਦੇ ਵਿੱਚ ਨਾਮਜ਼ਦ ਨੇ, ਉਹਨਾਂ ਨੂੰ ਫਰੀਦਕੋਟ ਦੇ ਵਿੱਚ ਜਾਂ ਹੋਰ ਏਰੀਆ ਦੇ ਵਿੱਚ ਲਗਾ ਰਹੀ ਹੈ ਤੇ ਉਹਨਾਂ ਨੂੰ ਤਰੱਕੀਆਂ ਦੇ ਰਹੀ ਹੈ, ਕਿਤੇ ਨਾ ਕਿਤੇ ਚੁਣੌਤੀ ਦੇਣਗੇ। ਫਿਲਹਾਲ ਉਹਨਾਂ ਕਹਿਣਾ ਕਿ ਇਨਸਾਫ ਦੀ ਗੱਲ ਕਰੀਏ ਤਾਂ ਪਰਮਾਤਮਾ ਹੀ ਇਨਸਾਫ ਦੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਜੋ ਕਾਰਵਾਈ ਉਹਨਾਂ ਵੱਲੋਂ ਨਹੀਂ ਕੀਤੀ ਗਈਆਂ ਤੇ ਅੱਜ ਉਹ ਕਿਹੜੇ ਕੈਟੇਗਰੀ ਖੜ੍ਹੀਆਂ ਨੇ ਤੇ ਮੌਜੂਦਾ ਸਰਕਾਰਾਂ ਵੀ ਕਿਤੇ ਨਾ ਕਿਤੇ ਇਸੇ ਕੈਟੇਗਰੀ ਵਿੱਚ ਖੜ੍ਹੀਆਂ ਹੋਣਗੀਆਂ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਲਈ ਜਗਤਾਰ ਸਿੰਘ।